ਉਹਨੇ ਕਿਹਾ, ਕਹਿੰਦਾ ਵੀ ਬਾਬਾ ਜੀ, ਮੈਂ ਸੰਥਿਆ ਨਹੀਂ ਲਾ ਸਕਿਆ। ਮੈਂ ਕਿਹਾ, ਕਿਉਂ? ਕਹਿੰਦਾ, ਸਾਡੇ ਮੁਹੱਲੇ ਵਿੱਚ ਡੀਜੇ ਲੱਗਿਆ ਹੋਇਆ ਸੀ, ਲੋਕੀ ਭੰਗੜਾ ਪਾਉਂਦੇ ਸੀ ਪੱਚੀ ਤਰੀਕ ਨੂੰ, ਵੀ ਅਸੀਂ ਸਾਰਾ ਦਿਨ ਆਪਣੇ ਘਰ ਦਾ ਬੂਹਾ ਬੰਦ ਰੱਖਿਆ। ਮੈਂ ਕਿਹਾ, ਪੁੱਤ, ਕੌਣ ਸੀ? ਕਹਿੰਦਾ, ਬਾਬਾ ਜੀ, ਸਾਰੇ ਪੰਜਾਬੀ ਸੀ। ਕਿਹੜੀ ਨਗਰੀ ਹੈ ਜੀ? ਅੰਮ੍ਰਿਤਸਰ ਸਾਹਿਬ। ਤਰੀਕ ਪੱਚੀ ਹੈ। ਭੰਗੜੇ ਕੌਣ ਪਾਉਂਦੇ ਨੇ? ਸਿੰਘ ਪਾਉਂਦੇ ਆ। ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਇਹਦਾ ਮਤਲਬ ਅਸੀਂ ਭੁੱਲ ਗਏ ਹਾਂ ਕਲਗੀਧਰ ਦੇ ਕੁਰਬਾਨ ਕੁਰਬਾਨੀਆਂ ਨੂੰ, ਉਹਦੇ ਪਰਉਪਕਾਰਾਂ ਨੂੰ। ਅਸੀਂ ਬਹੁਤ ਨਾ ਫਰਾਮੋਸ਼ ਹੋ ਗਏ ਹਾਂ, ਅਸੀਂ ਅਕਿਰਤਘਣ ਹੋ ਗਏ ਹਾਂ। ਲੋੜ ਹੈ ਸਾਨੂੰ ਸਮਝਣ ਦੀ। ਇਹ ਸੱਚ ਹੈ, ਪਾਤਸ਼ਾਹ ਨੇ ਕਿਹਾ ਵੀ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਇਹਦਾ ਮਤਲਬ ਇਹ ਹੈ, ਇਹਨਾਂ ਪੰਕਤੀਆਂ ਦਾ ਲਾਓ ਜੀ ਪ੍ਰਮਾਣ, ਨਰੂ ਮਰੈ ਨਰ ਕਾਮ ਨਾ ਆਵੈ। ਜਿਸ ਬੰਦੇ ਦੇ ਅੰਦਰੋਂ ਜਿਹੜੀ ਨਾ ਇਨਸਾਨੀਅਤ ਮਰ ਜਾਏ, ਉਹ ਕਹਿੰਦੇ ਬੰਦਾ ਕਿਸੇ ਕੰਮ ਦਾ ਨਹੀਂ ਹੁੰਦਾ। ਸਾਡੇ ਘਰਾਂ ਦੀ, ਸਾਡੇ ਸਮਾਜ ਦੀ, ਸਾਡੀ ਬਰਾਦਰੀ ਦੀ ਇਹ ਪਰੰਪਰਾ ਰਹੀ ਹੈ ਕਿ ਸਾਡੇ ਪਿੰਡ ਵਿੱਚ ਕੋਈ ਨੌਜਵਾਨ ਮੌਤ ਹੋ ਜਾਂਦੀ ਸੀ ਤਾਂ ਸਾਰਾ ਪਿੰਡ ਰੋਟੀ ਨਹੀਂ ਖਾਂਦਾ ਹੁੰਦਾ ਸੀ। ਅੱਜ ਅਸੀਂ ਬੜੀ ਆਸਾਨੀ ਨਾਲ ਕਹਿੰਦੇ ਕਿ ਜਿਨ੍ਹਾਂ ਦੇ ਘਰੇ ਜੰਮਿਆ ਉਹ ਖੁਸ਼ੀਆਂ ਮਨਾਉਣਗੇ, ਜਿਹਦਾ ਕੋਈ ਮਰਿਆ ਉਹ ਰੋ ਸਕਦਾ। ਕਿੱਥੇ ਗਈ ਸਾਡੇ ਅੰਦਰੋਂ ਇਨਸਾਨੀਅਤ? ਨਰੂ ਮਰੈ ਨਰ ਕਾਮ ਨਾ ਆਵੇ, ਤੇਰੇ ਨਾਲੋਂ ਬੰਦਿਆ ਪਸ਼ੂ ਚੰਗੇ ਨੇ। ਪਸ਼ੂ ਮਰੈ ਦਸ ਕਾਜ ਸਵਾਰੈ, ਤੇਰੇ ਨਾਲੋਂ ਪਸ਼ੂ ਚੰਗੇ ਨੇ ਬੰਦਿਆ, ਕਾਹਦਾ ਤੇਰਾ ਧਰਮ ਹੈ? ਪਾਤਸ਼ਾਹ ਜੀ ਚਲੇ ਗਏ ਨੇ, ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਨੇ ਮਾਲਕ ਜੀ। ਜਿਵੇਂ ਗਏ ਨੇ, ਜਿਨ੍ਹਾਂ ਹਾਲਾਤਾਂ ਵਿੱਚ ਗਏ ਨੇ, ਆਪਾਂ ਸਾਰੇ ਜਾਣਦੇ ਹਾਂ। ਉਹਨਾਂ ਹਾਲਾਤਾਂ ਨੂੰ ਮਹਿਸੂਸ ਕਰਿਆ ਕਰੋ। ਇਹ ਤੋਂ ਇੱਕ ਮੈਸੇਜ ਲੈ ਕੇ ਜਾਇਓ ਕਿ ਜਿੰਨੇ ਮਰਜ਼ੀ ਸੁੱਖ ਹੋਣ, ਬਹੁਤੇ ਉਛਾਲੇ ਨਹੀਂ ਮਾਰਨੇ। ਜਿੰਨਾ ਮਰਜ਼ੀ ਦੁੱਖ ਆ ਜੇ ਤਾਂ ਦੁੱਖ ਦੇ ਵਿੱਚ ਕਮਲੇ ਨਹੀਂ ਹੋਣਾ, ਪਰੇਸ਼ਾਨ ਨਹੀਂ ਹੋਣਾ। ਜਿਹੜੀ ਇੰਨੀ ਨਾ ਮੁਰਾਦ ਬਿਮਾਰੀ ਹੈ ਡਿਪਰੈਸ਼ਨ, ਉਹ 'ਚ ਨਹੀਂ ਜਾਣਾ। ਇਹ ਜ਼ਿੰਦਗੀ ਬੜੀ ਕੀਮਤੀ ਹੈ, ਇਹਨੂੰ ਮਾਣੋ, ਇਹਨੂੰ ਹੰਢਾਓ। ਇਹ ਦੁੱਖ ਸੁੱਖ ਆਉਂਦੇ ਰਹਿੰਦੇ ਐ। ਮਾਇਆ ਕਿਤੇ ਘਟ ਗਈ, ਕਿਤੇ ਵੱਧ ਗਈ, ਕਿਤੇ ਸ਼ੋਹਰਤ ਆ ਗਈ, ਕਿਤੇ ਚਲੀ ਗਈ। ਇਹ ਤਾਂ ਦੋ ਕੱਪੜੇ ਨੇ ਦੁੱਖ ਤੇ ਸੁੱਖ ਦੇ।
ਪਾਤਸ਼ਾਹ ਕਹਿੰਦੇ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਆ ਹੁਣ ਆਪਾਂ ਕੱਪੜੇ ਗਰਮ ਪਾਏ ਆ, ਦੋ ਮਹੀਨੇ ਹੋਰ ਲੱਗਣੇ, ਫਿਰ ਆਪਾਂ ਦੂਜੇ ਪਾ ਲੈਣੇ ਆ। ਉਦੋਂ ਕੋਈ ਬੰਦਾ ਨਹੀਂ ਪਰੇਸ਼ਾਨ ਹੁੰਦਾ, ਉਦੋਂ ਕੋਈ ਬੰਦਾ ਬਿਮਾਰ ਨਹੀਂ ਹੁੰਦਾ। ਸਮਝੋ ਇਹ ਕਹਾਣੀ ਨੂੰ। ਪਾਤਸ਼ਾਹ ਕੋਲੇ ਨੰਦਾਂ ਦੀ ਪੁਰੀ ਹੈ, ਬਹੁਤ ਪਾਤਸ਼ਾਹ ਕੋਲੇ ਖਜ਼ਾਨਾ ਹੈ, ਫੌਜਾਂ ਨੇ, ਜਵਾਨ ਪੁੱਤ ਨੇ ਚਾਰ ਪਾਤਸ਼ਾਹ ਦੇ ਕੋਲੇ। ਉਹਨਾਂ ਦੀ ਮਾਂ ਸਤਿਕਾਰਯੋਗ ਮਾਂ ਗੁਜਰ ਕੌਰ। ਅੱਜ ਕੁਛ ਵੀ ਹੈ ਨਹੀਂ ਪਾਤਸ਼ਾਹ ਕੋਲੇ। ਪਰ ਕਹਿੰਦੇ ਨੇ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਬੁੱਧ ਬਿੰਦ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਕਹਿਣਾ, ਸੂਲ ਸੁਰਾਹੀ ਖੰਜਰ ਪਿਆਲਾ। ਅੱਗੇ ਜੀ, ਜਾਲਣੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ। ਸੋ ਆਓ ਆਪਾਂ ਹੁਣ ਦੂਜਾ ਪਾਸਾ ਲੈਂਦੇ ਹਾਂ। ਗੰਗੂ ਮੋਹਰਾਂ ਦੇਖ ਕੇ ਬੜਾ ਬੇਈਮਾਨ ਹੋ ਗਿਆ। ਉਹਦੇ ਸਿਰ ਦੇ ਉੱਤੇ ਨਾ ਲੋਭ, ਉਹ ਸਵਾਰ ਹੋ ਗਿਆ ਲੋਭ। ਪਾਤਸ਼ਾਹ ਨੇ ਬਾਣੀ ਵਿੱਚ ਲੋਭ ਨੂੰ ਕੁੱਤਾ ਆਖਿਆ। ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲੋਭ ਨੂੰ ਕੁੱਤਾ ਆਖਿਆ, ਕੁੱਤਾ। ਤੇ ਪਾਤਸ਼ਾਹ ਨੇ ਬਾਣੀ ਵਿੱਚ ਦੱਸਿਆ ਵੀ ਕੁੱਤੇ ਕਿੰਨੇ ਪ੍ਰਕਾਰ ਦੇ ਹੁੰਦੇ ਆ ਗੁਰਬਾਣੀ ਵਿੱਚ। ਇੱਕ ਹੁੰਦਾ ਅਵਾਰਾ ਕੁੱਤਾ, ਇੱਕ ਹੁੰਦਾ ਪਾਲਤੂ ਕੁੱਤਾ, ਇੱਕ ਹੁੰਦਾ ਹਲਕਿਆ ਹੋਇਆ ਕੁੱਤਾ। ਇਹ ਤਿੰਨੇ ਹੀ ਦਿੱਤੇ ਨੇ ਪ੍ਰਮਾਣ ਪਾਤਸ਼ਾਹ ਨੇ ਬਾਣੀ ਵਿੱਚ। ਕਹਿੰਦੇ ਵੀ ਅਵਾਰਾ ਕੁੱਤਾ, ਉਹਦਾ ਪ੍ਰਮਾਣ ਲਓ। ਕਹਿੰਦੇ ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ। ਆ ਦੇਖੋ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਾ ਸੁਧ ਰਾਮ ਭਜਨ ਕੀ। ਜਿਸ ਬੰਦੇ ਅੰਦਰ ਇਹ ਬਿਰਤੀ ਹੋਵੇ, ਪਾਤਸ਼ਾਹ ਕਹਿੰਦੇ ਉਹ ਅਵਾਰਾ ਕੁੱਤਾ ਹੁੰਦਾ। ਦੂਸਰਾ ਪ੍ਰਮਾਣ ਉਹ ਹੈ ਜੀ ਪਾਲਤੂ ਕੁੱਤਾ। ਨੌਵੇਂ ਪਾਤਸ਼ਾਹ ਕਹਿੰਦੇ, ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਜਿਹੜਾ ਬੰਦਾ ਪ੍ਰਮਾਤਮਾ ਦਾ ਨਾਮ ਜਪਦਾ ਨਾ, ਇੱਕ ਮਨ ਇੱਕ ਚਿੱਤ ਹੋ ਕੇ, ਕਹਿੰਦੇ ਉਹ ਸਿੱਖਿਆ ਲੈ ਲਵੇ, ਕਹਿੰਦੇ ਉਹ ਕੁੱਤੇ ਕੋਲੋਂ ਜਿਹੜਾ ਆਪਣੇ ਮਾਲਕ ਦਾ ਵਫਾਦਾਰ ਹੈ। ਇੱਕ ਹੈ ਹਲਕਿਆ ਹੋਇਆ ਕੁੱਤਾ। ਪਾਤਸ਼ਾਹ ਕਹਿੰਦੇ ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ। ਮੇਰੇ ਠਾਕੁਰ ਕੈ ਦੀਵਾਨ ਖਬਰ ਗੁਰ ਹੋਈ, ਗੁਰ ਗਿਆਨ ਖੜਗ ਲੈ ਮਾਰੇ।
ਅੰਤਰ ਲੋਭ ਭੌਂਕੈ ਜਿਸ ਕੁੱਤਾ। ਗੰਗੂ ਹੁਣ ਇਸ ਟਾਈਮ ਕੁੱਤਾ ਬਣਿਆ ਹੋਇਆ, ਲੋਭੀ ਕੁੱਤਾ ਬਣਿਆ ਹੋਇਆ। ਮੋਹਰਾਂ ਵੇਖਦੀ ਨਾ ਪਈਆਂ ਹੋਈਆਂ। ਖੱਖਾ ਜੀ, ਖੱਖਾ ਖੁਰਜੀ, ਖੁਰਜੀ ਵਿੱਚ ਪਈ ਹੈ ਥੈਲੀ ਮਾਇਆ ਦੀ। ਉੱਤੇ ਫਿਰ ਲੁਭਾਇਮਾਨ ਹੋ ਗਿਆ। ਮਾਂ ਨੇ ਵੇਖ ਲਿਆ ਚੱਕਦੇ ਨੂੰ। ਮਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਕਿਤੇ ਚੱਕ ਕੇ ਸੰਭਾਲਦਾ ਹੋਣਾ, ਮੇਰਾ ਪੁੱਤ ਹੈ, ਸਾਡੇ ਘਰੇ ਸੇਵਾ ਕਰਦਾ ਰਿਹਾ। ਮਾਵਾਂ ਨੂੰ ਪੁੱਤ ਪਿਆਰੇ ਹੁੰਦੇ ਆ ਪਿਆਰਿਓ। ਜਦੋਂ ਪੁੱਛਿਆ ਨਾ ਫਿਰ ਸਵੇਰ ਨੂੰ ਮਾਂ ਨੇ ਵੀ ਪੁੱਤ ਥੈਲੀ ਪਈ ਸੀ ਇੱਥੇ ਸੰਭਾਲਤੀ? ਕਹਿੰਦੇ ਫਿਰ ਅੱਗ ਅੱਗ ਬਬੂਲਾ ਹੋ ਗਿਆ ਗੰਗੂ ਵੀ ਕਿਹੜੀ ਥੈਲੀ? ਮਾਂ ਚੰਗਾ ਤੂੰ ਮੈਨੂੰ ਇਨਾਮ ਦੇ ਰਹੀ ਹੈ ਵੀ ਤੂੰ ਵੀ ਬਾਗੀ ਐ, ਤੇਰੇ ਇਹ ਛੋਟੇ ਛੋਟੇ ਜਿਹੜੇ ਤੇਰੇ ਪੋਤੇ ਨੇ ਇਹ ਵੀ ਬਾਗੀ ਨੇ ਸਰਕਾਰ ਦੇ, ਵੀ ਤੂੰ ਮੇਰਾ ਧੰਨਵਾਦ ਕਰ, ਮੈਂ ਤੈਨੂੰ ਘਰੇ ਲੈ ਕੇ ਆਇਆ, ਤੁਹਾਨੂੰ ਘਰੇ ਲੈ ਕੇ ਆਇਆ, ਤੂੰ ਮੇਰੇ ਤੇ ਇਲਜ਼ਾਮ ਲਾਉਣੀ ਹੈ। ਹੈਂ? ਉਹ ਕਹਿੰਦੀ ਪੁੱਤ ਹੌਲੀ ਬੋਲ, ਰੌਲਾ ਨਾ ਪਾ, ਕੰਧਾਂ ਦੇ ਕੰਨ ਹੁੰਦੇ ਨੇ, ਹਵਾਵਾਂ ਸਾਡੀਆਂ ਵੈਰੀ ਹੋਈਆਂ ਹੋਈਆਂ, ਬਚ ਬੁਰੇ ਹਾਲਾਤਾਂ ਤੋਂ ਪੱਤਾ ਪੱਤਾ। ਹੈ ਜੀ, ਹਾਂ, ਬਚ ਬੁਰੇ ਹਾਲਾਤਾਂ ਤੋਂ। ਕਹਿੰਦੀ ਗੰਗੂ ਪੁੱਤ ਤੂੰ ਥੋੜਾ ਜਿਹਾ ਸੰਕੋਚ ਕਰ ਲੈ ਆਪਣੀ ਜ਼ੁਬਾਨ ਨੂੰ, ਉੱਚੀ ਨਾ ਬੋਲ ਮੇਰਾ ਪੁੱਤ ਬਣ ਕੇ, ਮੇਰਾ ਪਰਿਵਾਰ ਵਿਛੜਿਆ ਹੋਇਆ ਹੈ, ਇਹ ਮੇਰੇ ਪੁੱਤ ਦੀਆਂ ਦੋ ਅਮਾਨਤਾਂ ਮੇਰੇ ਕੋਲੇ ਨੇ। ਹੁਣ ਉਹਨੂੰ ਆਪਣਾ ਲਾਲਚ ਹੋਇਆ ਵੀ ਕਦੋਂ ਮੈਂ ਇਹ ਕਾਰਵਾਈ ਕਰਾਂ, ਇਹ ਮਾਇਆ ਮੈਨੂੰ ਆ ਜੇ। ਤੇ ਕਹਿੰਦੇ ਬਈ ਮਾਂ ਚੁੱਪ ਕਰਾਉਂਦੀ ਹੈ, ਜਿਉਂ-ਜਿਉਂ ਚੁੱਪ ਕਰਾਉਂਦੀ ਹੈ ਕਹਿੰਦੇ ਹੋਰ ਉੱਚੀ ਬੋਲੀ ਜਾਂਦਾ। ਕਹਿੰਦੇ ਇਦਾਂ ਬੋਲਦਾ ਬੋਲਦਾ ਘਰੋਂ ਬਾਹਰ ਹੋ ਗਿਆ। ਜਿਹੜਾ ਪਿੰਡ ਦਾ ਚੌਧਰੀ ਹੈ ਨਾ ਖੇੜੀ ਪਿੰਡ ਦਾ, ਉਹਨੂੰ ਨਾਲ ਲੈ ਕੇ ਕੱਕਾ ਜੀ, ਹਾਂਜੀ, ਕੱਕਾ ਕੋਤਵਾਲੀ ਪਹੁੰਚ ਗਿਆ ਜੀ। ਕੱਕਾ ਕੋਤਵਾਲੀ ਮੋਰਿੰਡੇ ਪਹੁੰਚ ਗਿਆ। ਉੱਥੋਂ ਫਿਰ ਦੋ ਆਏ ਨੇ, ਜਾਨੀ ਖਾਂ ਤੇ ਮਾਨੀ ਖਾਂ। ਕਹਿੰਦੇ ਵੀ ਉਹਨਾਂ ਨੂੰ ਫੜ ਕੇ ਲੈ ਗਏ। ਅੱਗੇ ਫਿਰ ਖਬਰ ਪਹੁੰਚਾਈ ਗਈ ਸਰਹੰਦ ਵਜ਼ੀਰ ਖਾਨ ਨੂੰ। ਵਜ਼ੀਰ ਖਾਂ ਬਹੁਤ ਜ਼ਿਆਦਾ ਤਪਿਆ ਹੋਇਆ, ਬਹੁਤ ਪਰੇਸ਼ਾਨ। ਪਰੇਸ਼ਾਨ ਭਲਾ ਕਿਉਂ ਹੈ? ਕਿਉਂਕਿ ਉਹ ਅਨੰਦਪੁਰ ਸਾਹਿਬ ਨੂੰ ਘੇਰਾ ਪਾਏ ਨੂੰ ਅੱਠ ਨੌ ਮਹੀਨੇ ਹੋ ਗਏ ਐ। ਉਹਨਾਂ ਨੇ ਧਾਰਮਿਕ ਕਸਮਾਂ, ਕੁਰਾਨ ਦੀਆਂ ਕਸਮਾਂ, ਆਟੇ ਦੀ ਗਊ ਬਣਾ ਕੇ ਕਸਮਾਂ ਖਾਧੀਆਂ ਵੀ ਕਿਲ੍ਹਾ ਛੱਡ ਦਿਓ, ਤੁਹਾਨੂੰ ਅਸੀਂ ਕੁਛ ਨਹੀਂ ਕਹਿੰਦੇ। ਪਰ ਅੰਦਰ ਖੋਟ ਹੈ।
ਕਹਿੰਦੇ ਬਈ ਉਦੋਂ ਨਹੀਂ ਫੜੇ ਗਏ ਕਲਗੀਧਰ ਪਾਤਸ਼ਾਹ। ਫਿਰ ਸਰਸਾ ਕਿਨਾਰੇ ਫਿਰ ਯੁੱਧ ਹੋਇਆ, ਉਦੋਂ ਫੌਜਾਂ ਮਗਰ ਲੱਗੀਆਂ ਰਹੀਆਂ, ਉਦੋਂ ਨਹੀਂ ਪਾਤਸ਼ਾਹ ਫੜੇ ਗਏ। ਉਦੋਂ ਭੁਲੇਖਾ ਪੈ ਗਿਆ ਭਾਈ ਉਦੈ ਸਿੰਘ ਦਾ, ਕਹਿੰਦੇ ਵੀ ਸ਼ਾਇਦ ਅਸੀਂ ਇਹੀ ਕਹਿੰਦੇ ਕਲਗੀਧਰ ਪਾਤਸ਼ਾਹ ਦਾ ਕਹਿੰਦੇ ਵੀ ਧੜ ਹੈ, ਸੀਸ ਹੈਗਾ। ਪਰ ਕਹਿੰਦੇ ਉਹਨਾਂ ਨੇ ਪਛਾਣ ਕਰ ਲਈ ਵੀ ਨਹੀਂ, ਇਹ ਗੁਰੂ ਦਾ ਸੀਸ ਨਹੀਂ ਹੈਗਾ। ਉੱਥੋਂ ਫੇਰ ਹੋਰ ਤਪ ਗਿਆ, ਔਰੰਗਜ਼ੇਬ ਵੀ ਤਪਿਆ ਹੋਇਆ, ਉਦੈ ਸਿੰਘ ਦਾ ਸੀਸ ਵੇਖ ਕੇ ਕਹਿੰਦੇ ਵੀ ਨਹੀਂ, ਇਹ ਗੁਰੂ ਦਾ ਸੀਸ ਨਹੀਂ ਹੈਗਾ। ਉਹਨੇ ਫੇਰ ਹੁਕਮ ਦਿੱਤਾ ਹੋਇਆ ਆਪਣੇ ਜਿਹੜੇ ਉਹਦੇ ਸੂਬੇਦਾਰ ਵਜ਼ੀਰ ਖਾਂ ਵਰਗੇ। ਫੇਰ ਅੱਗੇ ਜਾ ਕੇ ਚਮਕੌਰ ਦੀ ਗੜ੍ਹੀ ਵਿੱਚ ਘਮਾਸਾਨ ਦਾ ਜੰਗ ਹੋਇਆ, ਇੱਕ ਪਾਸੇ ਚਾਲੀ ਨੇ, ਇੱਕ ਪਾਸੇ ਦਸ ਲੱਖ ਹੈ। ਉੱਥੋਂ ਵੀ ਗੁਰੂ ਨੇ ਤਾੜੀ ਮਾਰੀ ਹੈ, ਗੁਰੂ ਉੱਥੋਂ ਵੀ ਨਿਕਲ ਗਿਆ। ਕਹਿੰਦੇ ਉੱਥੇ ਵੀ ਭੁਲੇਖਾ ਲੱਗ ਗਿਆ। ਕਹਿੰਦੇ ਜਦੋਂ ਉਹਨਾਂ ਨੇ ਨਾ ਸੰਗਤ ਸਿੰਘ ਜੀ ਨੂੰ ਸ਼ਹੀਦ ਕੀਤਾ ਚਮਕੌਰ ਦੀ ਗੜ੍ਹੀ ਵਿੱਚ, ਉਹ ਬੜੇ ਖੁਸ਼ ਹੋਏ ਉਹ ਦੁਸ਼ਮਣ। ਉਹਨਾਂ ਨੇ ਜਾ ਕੇ ਸੀਸ ਭੇਟ ਕੀਤਾ ਔਰੰਗਜ਼ੇਬ ਨੂੰ। ਉਹਨਾਂ ਨੇ ਕਿਹਾ ਵੀ ਨਹੀਂ, ਇਹ ਵੀ ਕਲਗੀਧਰ ਪਾਤਸ਼ਾਹ ਦਾ ਸੀਸ ਹੈ ਨਹੀਂ। ਕਹਿੰਦੇ ਉਹ ਇੰਨਾ ਜ਼ਿਆਦਾ ਪਰੇਸ਼ਾਨ ਆ ਬਈ ਇਹ ਗੁਰੂ ਨਹੀਂ ਸਾਤੋਂ ਫੜਿਆ ਗਿਆ, ਨਾ ਜਿਉਂਦਾ ਨਾ ਮੁਰਦਾ। ਉਹ ਕਹਿੰਦੇ ਬਈ ਜਦੋਂ ਸੁਨੇਹਾ ਪਹੁੰਚਾਇਆ ਨਾ ਸਰਹੰਦ ਵਿੱਚ ਜਾਨੀ ਖਾਂ ਤੇ ਮਾਨੀ ਖਾਂ ਨੇ ਵੀ ਜਾਂ ਪਨਾਹ ਤੁਹਾਨੂੰ ਅਸੀਂ ਮਿਲਣਾ ਚਾਹੁੰਦੇ ਆ, ਤੁਹਾਡੇ ਵਾਸਤੇ ਖੁਸ਼ਖਬਰੀ ਹੈ। ਉਹ ਕਹਿੰਦਾ ਮੈਂ ਨਹੀਂ ਗੱਲ ਕਰਨੀ ਕਿਸੇ ਨਾਲ। ਉਹ ਫੇਰ ਕਿਹਾ ਇੱਕ ਦੋ ਵਾਰੀ ਵੀ ਤੁਸੀਂ ਇੱਕ ਵਾਰੀ ਗੱਲ ਕਰ ਲਓ, ਤੁਹਾਡੇ ਵਾਸਤੇ ਖੁਸ਼ਖਬਰੀ ਹੈ, ਖਬਰ ਹੈ। ਉਹ ਕਹਿੰਦਾ ਮੈਂ ਨਹੀਂ ਗੱਲ ਕਰਨੀ, ਮੈਂ ਬਹੁਤ ਪਰੇਸ਼ਾਨ, ਤੁਸੀਂ ਮੈਨੂੰ ਬੁਲਾਓ ਨਾ। ਹੁਣ ਜਿਹਦਾ ਐਡਾ ਵੱਡਾ ਮਿਸ਼ਨ ਹੋਵੇ ਵੀ ਕਲਗੀਧਰ ਪਾਤਸ਼ਾਹ ਨੂੰ ਜਿਉਂਦੇ ਜਾਂ ਮੁਰਦਾ ਫੜਨਾ ਹੋਵੇ, ਉਹਦੀ ਆਸ ਮੁਰਾਦ ਪੂਰੀ ਨਾ ਹੋਈ ਹੋਵੇ ਤੇ ਕਿੰਨਾ ਬੰਦਾ ਪਰੇਸ਼ਾਨ ਹੁੰਦਾ। ਆਪ ਨੂੰ ਕੋਈ ਮਾੜਾ ਮੋਟਾ ਆਪਾਂ ਨੂੰ ਘਾਟਾ ਪੈ ਜੇ, ਬੰਦਾ ਉੱਦਾਂ ਹੀ ਨਹੀਂ ਬੰਦਾ ਚਾਰ ਦਿਨ ਬੰਦਾ ਬੋਲਦਾ ਵੀ ਮੈਨੂੰ ਨਾ ਬੁਲਾਓ ਤੁਸੀਂ, ਮੈਂ ਬਹੁਤ ਪਰੇਸ਼ਾਨ ਹਾਂ। ਉਹ ਕਹਿੰਦੇ ਬਈ ਤੁਸੀਂ ਇੱਕ ਵਾਰੀ ਗੱਲ ਸੁਣ ਲਓ ਸਾਡੀ, ਇਹ ਤੁਹਾਡੇ ਵਾਸਤੇ ਬੜੀ ਖੁਸ਼ਖਬਰੀ ਦੀ ਖਬਰ ਹੈ। ਕਹਿੰਦੇ ਭੇਜੋ। ਉਹ ਚਲੇ ਗਏ, ਦੱਸਿਆ ਵੀ ਇੱਦਾਂ ਜਿਹੜਾ ਨਾ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦੀ ਬੁੱਢੀ ਮਾਂ ਗੁਜਰ ਕੌਰ, ਉਹਦੇ ਛੋਟੇ ਛੋਟੇ ਦੋ ਲਾਲ ਸਾਡੇ ਕਬਜ਼ੇ ਵਿੱਚ ਹੈ। ਇੰਨੀ ਗੱਲ ਸੁਣਨ ਦੀ ਦੇਰ ਸੀ, ਕਹਿੰਦੇ ਫੇਰ ਐਨਰਜੀ ਵਿੱਚ ਆ ਗਿਆ, ਬੜਾ ਮਨ ਬਾਗੋ ਬਾਗ ਹੋ ਗਿਆ ਵੀ ਹੁਣ ਗੱਲ ਬਣ ਗਈ।
ਕਹਿੰਦਾ ਕਿੱਥੇ ਨੇ? ਕਹਿੰਦੇ ਵੀ ਕੋਤਵਾਲੀ ਮੋਰਿੰਡੇ। ਕਹਿੰਦਾ ਜਲਦੀ ਪੇਸ਼ ਕਰੋ ਵੀ ਹੁਣ ਗੱਲ ਬਣੂਗੀ। ਸਾਡੇ ਇਦਾਂ ਹੀ ਗੱਲ ਬਣਾਉਂਦੇ ਰਹੇ ਚੁਰਾਸੀ ਵਿੱਚ। ਕਸੂਰ ਕਿਸੇ ਦਾ ਹੁੰਦਾ ਹੁੰਦਾ ਸੀਗਾ, ਉਹ ਕਹਿੰਦੇ ਵੀ ਜਾਓ ਉਹਦੀ ਮਾਂ ਨੂੰ ਚੱਕ ਕੇ ਲੈ ਕੇ ਆਓ, ਉਹਦੀ ਭੈਣ ਨੂੰ ਚੱਕ ਕੇ ਲੈ ਕੇ ਆਓ, ਉਹਦੇ ਪਰਿਵਾਰ ਨੂੰ ਚੱਕ ਕੇ ਲੈ ਕੇ ਆਓ। ਕਹਿੰਦੇ ਆਪੇ ਭੱਜਿਆ ਆਊਗਾ। ਕਹਿੰਦੇ ਕਿੱਡੀਆਂ ਨੀਤੀਆਂ ਸਾਡੇ ਨਾਲ ਗਲਤ ਵਰਤੀਆਂ ਗਈਆਂ। ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ, ਜਿਹਨਾਂ ਦਾ ਕੋਈ ਵੀ ਕਸੂਰ ਨਹੀਂ ਹੁੰਦਾ ਸੀਗਾ, ਕਿਵੇਂ ਸਾਨੂੰ ਉਹਨਾਂ ਨੇ ਉਦੋਂ ਉਸ ਸਮੇਂ ਸ਼ਹੀਦ ਕੀਤਾ, ਉਹ ਗੱਲ ਕਹਿਣ ਦੀ ਨਹੀਂ ਹੈਗੀ। ਅਸੀਂ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰ ਰਹੇ ਹਾਂ। ਤੁਹਾਡੇ ਅੱਗੇ ਬੇਨਤੀ ਕਰਦੇ ਵੀ ਇਹਨੂੰ ਭੁੱਲੋ ਨਾ, ਆਪਣੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਇਤਿਹਾਸ ਯਾਦ ਕਰਾਓ, ਗੁਰਬਾਣੀ ਪੜ੍ਹਾਓ, ਗੁਰਬਾਣੀ ਕੰਠ ਕਰਾਓ, ਉਹਨਾਂ ਨੂੰ ਵੱਡੇ ਵੱਡੇ ਵਿਦਵਾਨ ਬਣਾਓ, ਵੱਡੇ ਵੱਡੇ ਲੀਡਰ ਬਣਾਓ ਉਹਨਾਂ ਨੂੰ। ਉਹ ਗੱਲ ਕਰ ਸਕ ਗੱਲ ਕਰ ਸਕਦੇ ਹੋਣ ਟੇਬਲ ਤੇ ਬਹਿ ਕੇ ਸਰਕਾਰਾਂ ਦੇ ਨਾਲ। ਗੁਰੂ ਕਿਰਪਾ ਕਰੇ। ਕਹਿੰਦੇ ਫਿਰ ਬੱਚਿਆਂ ਨੂੰ, ਦਾਦੀ ਮਾਂ ਨੂੰ ਕਹਿੰਦੇ ਖੁਰਲੀ ਵਿੱਚ ਪਾ ਕੇ, ਕਹਿੰਦੇ ਨਾ ਦੁੰਨਾ ਸਿੰਘ ਹੰਡੂਰੀਆ ਕਹਿੰਦਾ ਬਈ ਉੱਥੇ ਪਹੁੰਚਾਇਆ ਗਿਆ। ਉੱਥੇ ਪਹੁੰਚ ਕੇ ਕਹਿੰਦੇ ਬਈ ਉਹਨਾਂ ਨੂੰ ਗੁਲੇਲੇ ਮਾਰੇ ਗਏ, ਉਹਨਾਂ ਦੇ ਚਾਬਕ ਮਾਰੇ ਗਏ, ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਕਹਿੰਦੇ ਫਿਰ ਇਹ ਹੁਕਮ ਹੋਇਆ ਵਜ਼ੀਰ ਖਾਨ ਦਾ ਵੀ ਇਹਨਾਂ ਨੂੰ ਠੰਡੇ ਬੁਰਜ ਵਿੱਚ ਬੰਦ ਕਰ ਦਿਓ। ਠੰਡਾ ਬੁਰਜ ਇੱਕ ਸੌ ਚਾਲੀ ਫੁੱਟ ਉੱਚਾ। ਸਾਡੇ ਨਿਸ਼ਾਨ ਸਾਹਿਬ ਜਿਹੜੇ ਲੱਗੇ ਨੇ ਇੱਥੇ ਗੁਰਦੁਆਰਾ ਸਾਹਿਬ, ਜਿਹੜਾ ਬਾਹਰ ਦਾ ਸਿਸਟਮ ਥੋੜ੍ਹਾ ਜਿਹਾ ਡਾਊਨ ਹੈ, ਇੱਥੇ ਬੜਾ ਉੱਚਾ ਲਾਉਣ ਨਹੀਂ ਦਿੰਦੇ। ਆਪਣੇ ਇੰਡੀਆ ਵਿੱਚ, ਪੰਜਾਬ ਦੇ ਵਿੱਚ ਇੱਕ ਸੌ ਪੱਚੀ ਪੱਚੀ ਫੁੱਟ ਉੱਚੇ ਨਿਸ਼ਾਨ ਸਾਹਿਬ ਝੂਲਦੇ ਆ ਜੀ, ਇੱਕ ਸੌ ਪੱਚੀ ਪੱਚੀ ਫੁੱਟ ਉੱਚੇ ਝੂਲਦੇ ਆ। ਤੇ ਕਹਿੰਦੇ ਵੀ ਇੱਕ ਸੌ ਚਾਲੀ ਫੁੱਟ ਉੱਚਾ ਹੈ ਠੰਡਾ ਬੁਰਜ। ਉੱਥੇ ਹੁਕਮ ਹੋਇਆ ਵਜ਼ੀਰ ਖਾਨ ਦਾ ਵੀ ਇੱਥੇ ਇਹਨਾਂ ਨੂੰ ਬੰਦ ਕਰ ਦਿਓ, ਮਾਂ ਗੁਜਰ ਕੌਰ ਨੂੰ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ। ਕਹਿੰਦੇ ਖਾਣ ਪੀਣ ਨੂੰ ਕੁਛ ਨਹੀਂ ਦੇਣਾ, ਉੱਤੇ ਲੈਣ ਨੂੰ ਕੁਛ ਨਹੀਂ ਦੇਣਾ, ਜਿਹੜਾ ਬੰਦਾ ਇਹਨਾਂ ਦੀ ਮਦਦ ਕਰੇਗਾ ਉਹਦਾ ਸਮੇਤ ਪਰਿਵਾਰ ਕੋਹਲੂ ਵਿੱਚ ਪੀੜ ਜੋ, ਕੋਹਲੂ ਵਿੱਚ ਪੀੜ ਕੇ ਮਾਰੂ ਮੈਂ।
ਸੋ ਪਹਿਲਾ ਦਿਨ, ਪਹਿਲੀ ਰਾਤ ਬੀਤੀ ਹੈ। ਮੋਤੀ ਰਾਮ ਮਹਿਰਾ, ਉਹ ਵਜ਼ੀਰ ਖਾਂ ਦਾ ਕਰਮਚਾਰੀ ਹੈ। ਉਹ ਕੈਦੀਆਂ ਦੀ ਖਾਣੇ ਦੀ ਸੇਵਾ ਕਰਦਾ, ਉਹ ਲਾਂਗਰੀ ਹੈ, ਉਹਨਾਂ ਨੂੰ ਲੰਗਰ ਪਾਣੀ ਬਣਾ ਕੇ ਦਿੰਦਾ। ਉਹਨੂੰ ਪਤਾ ਲੱਗਿਆ ਕਿ ਵਜ਼ੀਰ ਖਾਨ ਦੀ ਕਚਹਿਰੀ ਵਿੱਚ, ਇਹਦੇ ਦਰਬਾਰ ਵਿੱਚ ਮਾਂ ਗੁਜਰ ਕੌਰ ਤੇ ਛੋਟੇ ਛੋਟੇ ਲਾਲ ਆਏ ਨੇ। ਤਾਂ ਕਹਿੰਦੇ ਫਿਰ ਉਹਨੇ ਆਪਣੇ ਘਰੇ ਜਾ ਕੇ ਆਪਣੀ ਮਾਂ ਦੇ ਨਾਲ, ਆਪਣੀ ਪਤਨੀ ਦੇ ਨਾਲ ਵਿਚਾਰ ਕੀਤੀ ਹੈ। ਇਤਿਹਾਸ ਕਹਿੰਦਾ ਵੀ ਬੜਾ ਉਦਾਸ ਸੀ ਉਸ ਦਿਨ, ਜਦੋਂ ਘਰੋਂ, ਜਦੋਂ ਸ਼ਾਮ ਨੂੰ ਡਿਊ- ਡਿਊਟੀ ਤੋਂ ਗਿਆ। ਕਹਿੰਦੇ ਪਰਿਵਾਰ ਵਾਲੇ ਪੁੱਛਦੇ ਨੇ ਵੀ ਤੂੰ ਅੱਜ ਉਦਾਸ ਬੜਾ ਹੈ। ਉਹ ਦੱਸੀ ਵੀ ਸਾਰੀ ਘਟਨਾ ਇਦਾਂ ਹੋਈ ਹੋਈ ਹੈ ਵੀ ਆਪਾਂ ਸੇਵਾ ਕਰਨੀ। ਕਹਿੰਦੇ ਵੀ ਸਾਰਾ ਪਰਿਵਾਰ ਨਾਲ ਸਹਿਮਤ ਹੋ ਗਿਆ। ਪਰਿਵਾਰ ਨੂੰ ਪਤਾ ਹੈ ਵੀ ਇਹ ਹੁਕਮ ਜਾਰੀ ਹੋਇਆ ਹੋਇਆ, ਜਿਹੜਾ ਸੇਵਾ ਕਰੇਗਾ ਉਹਦਾ ਪਰਿਵਾਰ ਸਮੇਤ ਪਰਿਵਾਰ ਕੋਹਲੂ ਵਿੱਚ ਪੀੜ ਕੇ ਮਾਰ ਦਿੱਤਾ ਜਾਵੇਗਾ। ਫਿਰ ਵੀ ਸਾਰੇ ਪਰਿਵਾਰ ਨੇ ਸਹਿਮਤੀ ਦਿੱਤੀ, ਸਾਰੇ ਪਰਿਵਾਰ ਨੇ, ਸਾਰਾ ਪਰਿਵਾਰ ਸਹਿਮਤ ਹੋ ਕੇ ਕਹਿੰਦੇ ਫਿਰ ਕਿਵੇਂ ਮੋਤੀ ਰਾਮ ਮਹਿਰਾ ਉਹਨਾਂ ਨੂੰ ਪਹਿਲੀ ਰਾਤ ਦੁੱਧ ਪਿਆਉਂਦਾ, ਉਹ ਆਪਾਂ ਕੱਲ੍ਹ ਨੂੰ ਜ਼ਿਕਰ ਕਰਾਂਗੇ। ਤੇ ਸਾਰੀ ਸੰਗਤ ਕੱਲ੍ਹ ਨੂੰ ਆਪਣਾ ਅਖੀਰਲਾ ਦੀਵਾਨ ਹੈ ਤੇ ਸਾਰੀ ਸੰਗਤ ਨੇ ਪਿਆਰ ਦੇ ਨਾਲ ਆਉਣ ਦੀ ਕਿਰਪਾਲਤਾ ਕਰਨੀ ਹੈ। ਮੈਂ ਫੇਰ ਸਮੁੱਚੀ ਸੰਗਤ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੜੀ ਕਿਰਪਾ ਕੀਤੀ। ਤੁਸੀਂ ਤੁਸੀਂ ਦੋ ਹਫ਼ਤੇ ਲਗਾਤਾਰ ਬੱਚਿਆਂ ਨੂੰ ਲੈ ਕੇ ਆਏ, ਪਰਿਵਾਰਾਂ ਸਹਿਤ ਆਏ, ਤੁਹਾਡਾ ਧੰਨਵਾਦ। ਸੋ ਹੁਕਮਨਾਮਾ ਸਾਹਿਬ ਦੀ ਸੇਵਾ ਜੈਸਿਕਾ ਕੌਰ, ਸੁੱਖ ਆਸਣ ਦੀ ਸੇਵਾ ਮਨਦੀਪ ਸਿੰਘ ਸਰੂਪ।